ਸੱਜਣ ਚੋਰ ਚੋਰੀ ਕਰਨ ਦੀ ਬਿਰਤੀ ਨਾਲ ਸੰਗਤ ਵਿੱਚ ਰਲ ਗਿਆ। ਸੁਣਿਓ ਧਿਆਨ ਨਾਲ, ਇੱਕ ਸੱਜਣ ਚੋਰ ਚੋਰੀ ਕਰਨ ਦੀ ਬਿਰਤੀ ਸੰਗਤ ਵਿੱਚ ਰਲ ਗਿਆ। ਲਾਹੌਰ ਤੋਂ ਚੱਲਿਆ ਸੀ, ਮਨ ਵਿੱਚ ਇਹੀ ਆਸ ਸੀ ਜਿਹਦਾ ਵੀ ਪਰਸ ਮਿਲੇਗਾ, ਗਠੜੀ ਮਿਲੇਗੀ, ਜਿੱਥੇ ਕੋਈ ਚੋਰੀ ਦਾ ਦਾਅ ਲੱਗੇਗਾ ਮੈਂ ਦਾਅ ਲਾ ਲਿਆਂਗਾ। ਆਖੋ ਸਤਨਾਮ। ਕਹਿੰਦਾ ਚੋਰੀ ਕਰਕੇ ਆਪਾਂ ਸੰਗਤ ਤੋਂ ਪਾਸੇ ਹੋ ਜਾਣਾ ਹੈ, ਆਪਾਂ ਸੰਗਤ ਤੋਂ ਕੀ ਲੈਣਾ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁੰਦੇ ਨੇ ਚੋਰ ਬਿਰਤੀ ਵਾਲੇ। ਕਹਿੰਦਾ ਆਪਾਂ ਸੰਗਤ ਤੋਂ ਪਾਸੇ ਹੋ ਜਾਣਾ, ਜਦੋਂ ਹੀ ਚੋਰੀ ਕਰਨ ਦਾ ਮੌਕਾ ਮਿਲੇਗਾ, ਦਾਅ ਲੱਗੇਗਾ, ਆਪਾਂ ਕੀ ਲੈਣਾ ਸੰਗਤ ਤੋਂ? ਉਹ ਸੰਗਤ ਵਿੱਚ ਚਲਦਿਆਂ ਚਲਦਿਆਂ ਨਾਲ ਰਲ ਗਿਆ ਨਾ, ਸੰਗ ਚੱਲਿਆ ਸੀ। ਹੁਣ ਸੰਗਤ ਦੇ ਵਿੱਚ ਨਾਲ ਰਲ ਗਿਆ, ਚਲਦਿਆਂ ਚਲਦਿਆਂ ਚੋਰੀ ਦਾ ਦਾਅ ਨਹੀਂ ਮਿਲੇ ਲੱਗਿਆ। ਕਈ ਵਾਰ ਚੋਰੀ ਦਾ ਦਾਅ ਨਾ ਲੱਗਦਾ, ਨਹੀਂ ਲੱਗਦਾ, ਉਹ ਬੰਦਾ ਇੰਜ ਲੱਗਦਾ ਕਿ ਇਹ ਚੋਰ ਨਹੀਂ। ਆਖੋ ਸਤਨਾਮ। ਹੁਣ ਸੰਗਤ 'ਚ ਕੋਈ ਹੋਏ, ਹੁਣ ਜੇ ਉਹ ਚੋਰੀ ਨਾ ਕਰੇ, ਉਹਦਾ ਦਾਅ ਨਾ ਲੱਗੇ, ਤੇ ਉਹ ਆਪਾਂ ਨੂੰ ਇੰਜ ਹੀ ਜਾਪੇਗਾ ਸੰਗਤ ਦਾ। ਇਹ ਤਾਂ ਸੰਗਤ ਦੇ ਰੂਪ ਦੇ ਵਿੱਚ ਬੰਦਾ ਹੈ। ਹੁਣ ਉਸ ਦਾ ਉਸ ਬੰਦਾ, ਅਸੀਂ ਕਈ ਵਾਰ ਸੱਚੇ ਸੁੱਚੇ ਤਾਂ ਹਾਂ ਕਿਉਂਕਿ ਸਾਨੂੰ ਮੌਕਾ ਹੀ ਨਹੀਂ ਮਿਲਿਆ। ਆਖੋ ਸਤਨਾਮ। ਸਾਨੂੰ ਮੌਕਾ ਹੀ ਨਹੀਂ ਮਿਲਿਆ ਮਾੜੇ ਕਰਮ ਕਰਨ ਦਾ, ਮੌਕਾ ਹੀ ਨਹੀਂ ਮਿਲਿਆ।
ਸ੍ਰੀ ਵਾਹਿਗੁਰੂ।
ਇਸ ਗੱਲ ਦਾ ਹੰਕਾਰ ਨਾ ਕਰੀਏ ਕਿ ਅਸੀਂ ਬੜੇ ਸੁੱਚੇ ਸੱਚੇ ਸੁੱਚੇ ਆ, ਕਿ ਮੈਂ ਕਦੇ ਬੇਈਮਾਨੀ ਨਹੀਂ ਕੀਤੀ, ਮੈਂ ਕਦੇ ਠੱਗੀ ਨਹੀਂ ਕੀਤੀ, ਚੋਰੀ ਨਹੀਂ ਕੀਤੀ, ਕਿਉਂ ਮੌਕਾ ਹੀ ਨਹੀਂ ਮਿਲਿਆ। ਮਨ ਦਾ ਕੋਈ ਪਤਾ ਨਹੀਂ, ਡੋਲੇ ਨਾ ਡੋਲੇ ਲੱਖਾਂ ਤੇ ਨਹੀਂ ਡੋਲਦਾ, ਜਿਸ ਦਿਨ ਗਰਕਣ ਤੇ ਆ ਜੇ ਕਹਿੰਦੇ ਕੱਖਾਂ ਤੇ ਡੋਲ ਜਾਂਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੌਡੀਆਂ ਤੇ ਡੋਲ ਜਾਂਦਾ ਹੈ। ਡੋਲੇ ਨਾ ਤਾਂ ਡੋਲੇ ਲੱਖਾਂ ਤੇ ਡੋਲ ਜਾਂਦਾ, ਡੋਲਦਾ ਨਹੀਂ। ਤੇ ਡੋਲਣ ਤੇ ਆ ਜੇ ਫਿਰ ਕਹਿੰਦੇ ਕੱਖਾਂ ਤੇ ਡੋਲ ਜਾਂਦਾ ਹੈ।
ਖੈਰ, ਉਹ ਜਿਹੜਾ ਚੋਰ ਹੈ ਉਹਨੂੰ ਮੌਕਾ ਨਹੀਂ ਮਿਲਿਆ। ਹੁਣ ਸੰਗਤ ਨੂੰ ਕੀ ਪਤਾ ਹੈ ਇਹ ਚੋਰ ਹੈ, ਪਰ ਇੱਕ ਚੀਜ਼ ਉਹਦੇ ਭਾਗ ਜਾਗੇ, ਜਿੰਨੀ ਸੰਗਤ ਵਿੱਚ ਜਾ ਰਿਹਾ ਹੈ ਨਾ, ਜਿਹੜੀ ਸੰਗਤ ਨਾਲ ਸੰਗ ਵਿੱਚ ਹੈ, ਸਾਰੀ ਸੰਗਤ ਕੀਰਤਨ ਕਰਦੀ ਜਾ ਰਹੀ ਹੈ। ਆਖੋ ਸਤਨਾਮ। ਨਾਮ ਜਪਦੀ ਜਾ ਰਹੀ ਹੈ, ਵਾਹਿਗੁਰੂ ਦਾ ਸਿਮਰਨ ਕਰਦੀ ਜਾ ਰਹੀ ਹੈ ਉਹ ਸੰਗਤ। ਹੁਣ ਜਿੱਥੇ ਪੜਾਅ ਕੀਤਾ ਸੰਗਤਾਂ ਨੇ, ਹੁਣ ਚੋਰ ਤਾਂ ਇਹੀ ਸੋਚੇਗਾ ਦਾਅ ਲਾਉਣ ਦਾ ਵੀ ਸਮਾਂ ਲੱਗੇ ਤੇ ਦਾਅ ਲਾਵਾਂ। ਹੁਣ ਰਾਤ ਨੂੰ ਜਦੋਂ ਰਾਤ ਪਈ, ਹਨੇਰਾ ਹੋਇਆ, ਉਹ ਸੋਚਦਾ ਹੈ, ਰਾਤ ਨੂੰ ਉੱਠਿਆ ਜਦੋਂ ਬਾਰਾਂ ਇੱਕ ਵਜੇ ਨਾ, ਦੇਖਿਆ ਵੀ ਵੇਖੀਏ ਤਾਂ ਸਹੀ, ਸਾਰੇ ਸੁੱਤੇ ਨੇ ਤੇ ਮੈਂ ਹੌਲੀ ਜਿਹੀ ਚੋਰੀ ਕਰਾਂਗਾ। ਹੁਣ ਜਦੋਂ ਉੱਠਿਆ ਤੇ ਸੰਗਤ ਜਾਗ ਰਹੀਆਂ ਨੇ। ਆਖੋ ਸਤਨਾਮ। ਸੰਗਤਾਂ ਜਾਗੀ ਜਾ ਰਹੀਆਂ, ਵਾਹਿਗੁਰੂ ਦਾ ਸਿਮਰਨ ਕਰ ਰਹੀਆਂ ਨੇ। ਹੁਣ ਚੋਰੀ ਦਾ ਦਾਅ ਨਹੀਂ ਲੱਗਿਆ ਤੇ ਫਿਰ ਸੌਂ ਗਿਆ। ਦੋ ਤਿੰਨ ਘੰਟੇ ਅੱਖ ਲੱਗ ਗਈ। ਹੁਣ ਦੋ ਤਿੰਨ ਘੰਟਿਆਂ ਬਾਅਦ ਜਦੋਂ ਉੱਠਿਆ, ਫਿਰ ਵੇਖਦਾ ਏ ਤੇ ਗੁਰੂ ਕੇ ਸਿੱਖ ਤੁਰੇ ਫਿਰਦੇ ਨੇ। ਆਖੋ ਸਤਨਾਮ। ਉੱਠੇ ਫਿਰਦੇ ਨੇ, ਅੰਮ੍ਰਿਤ ਵੇਲਾ ਹੋ ਗਿਆ, ਹਜੇ ਵੀ ਜਾਗ ਰਹੇ ਨੇ। ਹੁਣ ਦਾਅ ਨਾ ਲੱਗਿਆ ਉਸ ਚੋਰ ਦਾ, ਅੰਮ੍ਰਿਤ ਵੇਲਾ ਹੋ ਗਿਆ। ਹੁਣ ਚੋਰੀ ਕਿਵੇਂ ਕਰਾਂ, ਸਮਾਂ ਲੰਘ ਗਿਆ। ਹੁਣ ਅੱਗੇ ਤੁਰਿਆ, ਸਵੇਰੇ ਹੋਈ ਜਦੋਂ ਸੰਗਤ ਅੱਗੇ ਚੱਲ ਪਈ, ਕਹਿੰਦੇ ਚਲਦਿਆਂ ਚਲਦਿਆਂ ਚੋਰ ਕੀਰਤਪੁਰ ਸਾਹਿਬ ਪਹੁੰਚ ਗਿਆ। ਆਖੋ ਸਤਨਾਮ। ਸੁਣਿਓ ਧਿਆਨ ਨਾਲ, ਸੁਣਨ ਦੇ ਨਾਲ ਸਮਝ ਲੱਗਣੀ ਹੈ, ਸਾਡਾ ਧਿਆਨ ਕਿਤੇ ਪਾਸੇ ਨਾ ਜਾਏ। ਚੋਰ ਚਲਦਿਆਂ ਚਲਦਿਆਂ ਸੰਗਤ ਦੇ ਨਾਲ ਕੀਰਤਪੁਰ ਸਾਹਿਬ ਪਹੁੰਚ ਗਿਆ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਾ ਦਰਬਾਰ ਲੱਗਿਆ ਹੈ। ਆਖੋ ਸਤਨਾਮ। ਅੱਠਵੇਂ ਪਾਤਸ਼ਾਹ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਦਾ ਦਰਬਾਰ ਹੈ। ਪਹਿਲੇ ਪੰਗਤ ਪਾਛੈ ਸੰਗਤ। ਹੁਣ ਸੰਗਤਾਂ ਦਾ ਜਿਹੜਾ ਇਕੱਠ ਸੀ, ਮਰਿਆਦਾ ਹੈ, ਪਹਿਲੇ ਪੰਗਤ ਵਿੱਚ ਜਾਂਦੇ ਹਾਂ, ਆਪਾਂ ਕਹਿੰਦੇ ਆ ਪ੍ਰਸ਼ਾਦਾ ਪਾਣੀ ਛਕ ਲਓ, ਫਿਰ ਸੰਗਤ ਵਿੱਚ ਬੈਠ ਕੇ ਕੀਰਤਨ ਸੁਣਾਂਗੇ।
ਹੁਣ ਪਹਿਲੇ ਪੰਗਤ ਪੰਗਤਾਂ ਦੇ ਵਿੱਚ ਗੁਰੂ ਕੇ ਲੰਗਰਾਂ ਵਿੱਚ ਲੰਗਰ ਛਕਣ ਦੇ ਲਈ ਸੰਗਤ ਚਲੀ ਗਈ। ਉਹ ਵੀ ਚਲਿਆ ਗਿਆ ਚੋਰ। ਕਹਿੰਦੇ ਨੇ ਉਹ ਚੋਰ ਨੇ ਵੇਖਿਆ ਸੰਗਤ ਨੇ ਹੱਥ ਜੋੜ ਪ੍ਰਸ਼ਾਦਾ ਲਿਆ ਕਰਕੇ ਨਾ, ਤੇ ਸੰਗਤ ਵਾਹਿਗੁਰੂ ਕਹਿੰਦੀ ਹੈ ਹੱਥ ਜੋੜ ਕੇ। ਚੋਰ ਵੀ ਕਰਦਾ ਵੇਖਦੇ। ਹੁਣ ਜਿਉਂ ਸੰਗਤ ਕਰਦੀ ਹੈ, ਸੰਗਤ ਨੇ ਮੱਥਾ ਟੇਕਿਆ ਲੰਗਰ ਦੇ ਵਿੱਚ, ਮੱਥਾ ਟੇਕ ਕਰਕੇ ਪ੍ਰਸ਼ਾਦੇ ਨੂੰ ਵਾਹਿਗੁਰੂ ਕਹਿ ਕੇ ਛਕਣਾ ਕੀਤਾ, ਤੇ ਚੋਰ ਵੀ ਉਂਝ ਵੇਖ ਕੇ ਕਰਦਾ ਹੈ। ਆਖੋ ਸਤਨਾਮ। ਆਪਾਂ ਵੀ ਜਦੋਂ ਕਹਿੰਦੇ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵਾਹਿਗੁਰੂ ਸਿਮਰਿਆ ਜਾਏ ਨਾ, ਵਾਹਿਗੁਰੂ ਦਾ ਨਾਮ ਬਹੁਤ ਲਾਭਦਾਇਕ ਹੈ, ਬਹੁਤ ਜ਼ਿਆਦਾ ਫਾਇਦਾ ਹੈ। ਮਾਤਾਵਾਂ ਭੈਣਾਂ ਉੱਠਦੀਆਂ ਨੇ ਅੰਮ੍ਰਿਤ ਵੇਲੇ, ਉੱਠਿਆ ਕਰੋ। ਜਦੋਂ ਤੁਸੀਂ ਵਿਹੜੇ ਵਿੱਚੋਂ ਝਾੜੂ ਕੱਢੋ ਨਾ, ਤੇ ਵਾਹਿਗੁਰੂ ਦਾ ਸਿਮਰਨ ਕਰਦੇ ਆ ਝਾੜੂ ਕੱਢੋ, ਫਿਰ ਘਰ ਦੇ ਦੁੱਖ ਵੀ ਉਸ ਝਾੜੂ ਦੇ ਨਾਲ ਘਰ ਤੋਂ ਬਾਹਰ ਚਲੇ ਜਾਣਗੇ। ਆਖੋ ਸਤਨਾਮ। ਨਾਲ ਨਾਲ ਜਪਿਆ ਕਰੋ। ਜਦੋਂ ਤੁਸੀਂ ਚਾਹ ਦਾ ਲੰਗਰ ਤਿਆਰ ਕਰਦੀਆਂ ਹੋ, ਤੇ ਜਦੋਂ ਚਾਹ ਦਾ ਲੰਗਰ ਤਿਆਰ ਹੋਏ ਤੇ ਨਾਲ ਨਾਲ ਪਤਾ ਕੀ ਕਹਿਣਾ ਹੈ? ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਦਾ ਸਿਮਰਨ ਕਰਦਿਆਂ ਤੁਸੀਂ ਚਾਹ ਦਾ ਲੰਗਰ ਤਿਆਰ ਕਰੋਗੇ, ਫਿਰ ਉਹ ਚਾਹ ਚਾਹ ਨਹੀਂ ਰਹੇਗੀ, ਅੰਮ੍ਰਿਤ ਬਣ ਜਾਣਾ। ਜੋ ਤੁਹਾਡੇ ਘਰ ਦੀ ਚਾਹ ਛਕੇਗਾ ਉਸ ਦੇ ਵੀ ਦੁੱਖ ਕੱਟੇ ਜਾਣਗੇ। ਆਖੋ ਸਤਨਾਮ ਵਾਹਿਗੁਰੂ। ਹੁਣ ਜਿਉਂ ਸੰਗਤ ਕਰਦੀ ਹੈ, ਪ੍ਰਸ਼ਾਦਾ ਹੱਥ ਵਿੱਚ ਲਿਆ, ਵਾਹਿਗੁਰੂ ਦਾ ਸਿਮਰਨ ਕਰਦਿਆਂ ਛਕ ਲਿਆ, ਚੋਰ ਨੇ ਵੀ ਛਕ ਲਿਆ। ਹੁਣ ਜਦੋਂ ਪ੍ਰਸ਼ਾਦਾ ਛਕਿਆ, ਛਕ ਕੇ ਤੇ ਗੁਰੂ ਦਾ ਦਰਬਾਰ ਲੱਗਿਆ ਸੰਗਤ ਦੇ ਵਿੱਚ। ਜਦੋਂ ਸੰਗਤ ਤੋਂ ਪ੍ਰਸ਼ਾਦਾ ਛਕ ਕੇ ਗੁਰੂ ਦੇ ਦਰਸ਼ਨ ਦਰਬਾਰ ਵੱਲ ਤੁਰ ਪਈ, ਦਰਸ਼ਨਾਂ ਦੇ ਲਈ ਸੰਗਤ ਜਦੋਂ ਤੁਰੀ ਨਾ ਦਰਬਾਰ ਵੱਲ, ਤੇ ਨਾਲ ਨਾਲ ਤੁਰ ਪਿਆ ਉਹ ਵੀ। ਕਹਿੰਦੇ ਇਹਦਾ ਨਾਮ ਇਤਿਹਾਸ ਵਿੱਚ ਆਇਆ ਜਸਵੰਤ ਰਾਏ। ਆਖੋ ਸਤਨਾਮ। ਜਿਹੜਾ ਚੋਰ ਸੀ ਨਾ, ਚੋਰ ਸੰਗਤ ਵਿੱਚ ਰਲਿਆ ਹੈ, ਇਤਿਹਾਸਕਾਰਾਂ ਨੇ ਲਿਖਿਆ ਜਸਵੰਤ ਰਾਏ। ਇਹ ਸੰਗਤ ਦੇ ਨਾਲ ਤੁਰਿਆ, ਜਦੋਂ ਗੁਰੂ ਦਰਬਾਰ ਵਿੱਚ ਵੜਨ ਲੱਗਾ ਤੇ ਇਹਦੇ ਮਨ ਵਿੱਚ ਖਿਆਲ ਆ ਗਿਆ ਕਿ ਤੂੰ ਤਾਂ ਚੋਰ ਐ, ਤੇਰਾ ਕੀ ਕੰਮ ਗੁਰੂ ਦੇ ਕੋਲ? ਆਖੋ ਸਤਨਾਮ। ਕਹਿੰਦੇ ਤੂੰ ਤਾਂ ਚੋਰ ਐ, ਮਨ 'ਚ ਖਿਆਲ ਆ ਗਿਆ। ਹੁਣ ਦਰਬਾਰ 'ਚ ਵੜਨ ਲੱਗਿਆ, ਕਹਿੰਦਾ ਤੂੰ ਤਾਂ ਚੋਰ ਐ, ਤੇਰਾ ਗੁਰੂ ਕੋਲ ਕੀ ਕੰਮ? ਕਹਿੰਦਾ ਤੇਰਾ ਗੁਰੂ ਕੋਲ ਕੀ ਕੰਮ? ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਰਹਿਣਾ ਹੈ, ਧਿਆਨ ਕਰਿਓ, ਕਰਕੇ ਵੇਖਿਓ, ਇਹ ਅਭਿਆਸ ਹੈ, ਕਦੇ ਮਨ ਨੂੰ ਪੜ੍ਹਿਓ। ਚੌਵੀ ਘੰਟੇ ਵਿੱਚ ਜਿਹੜਾ ਸਭ ਤੋਂ ਨਿਖੇਧ ਕੰਮ ਕੀਤਾ ਹੋਵੇਗਾ ਨਾ, ਚੌਵੀ ਘੰਟਿਆਂ ਦੇ ਵਿੱਚ ਸਭ ਤੋਂ ਮਾੜਾ ਕੰਮ ਕੀਤਾ ਹੋਵੇਗਾ, ਤੇ ਜਦੋਂ ਅਸੀਂ ਗੁਰਦੁਆਰੇ ਵੜਨ ਲੱਗਾਂਗੇ ਨਾ, ਗੁਰੂ ਦੇ ਦਰਬਾਰ 'ਚ ਪੈਰ ਰੱਖਣ ਲੱਗਾਂਗੇ, ਤੁਹਾਨੂੰ ਉਹ ਕੰਮ ਚੇਤੇ ਆ ਜਾਏਗਾ। ਆਖੋ ਸਤਨਾਮ। ਉਹ ਮਾੜਾ ਕੰਮ ਕੀਤਾ ਹੋਇਆ ਚੇਤੇ ਵਿੱਚ ਜ਼ਰੂਰ ਆਏਗਾ। ਇਹ ਗੁਰੂ ਦਰਬਾਰ ਦੀ ਨਿਸ਼ਾਨੀ ਹੈ। ਚੌਵੀ ਘੰਟਿਆਂ ਦੇ ਵਿੱਚ ਜਿਹੜਾ ਨਿਖੇਧ ਕੰਮ ਕੀਤਾ ਹੋਏਗਾ ਉਹ ਤੁਹਾਨੂੰ ਚੇਤੇ ਆਏਗਾ ਹੀ, ਮੈਂ ਆਹ ਮਾੜਾ ਕੰਮ ਕੀਤਾ ਹੈ, ਸੁਣਿਓ, ਆਹ ਮੇਰੇ ਤੋਂ ਹੋਇਆ ਹੈ। ਹੁਣ ਜਦੋਂ ਚੋਰ ਵੜਨ ਲੱਗਾ ਗੁਰੂ ਦਰਬਾਰ ਦੇ ਵਿੱਚ ਤੇ ਉਹਨੂੰ ਚੋਰੀ ਚੇਤੇ ਆ ਗਈ ਵੀ ਤੂੰ ਤਾਂ ਚੋਰ ਹੈ, ਤੇਰਾ ਦਰਬਾਰ ਵਿੱਚ ਕੀ ਕੰਮ? ਤੂੰ ਤਾਂ ਲੋਕਾਂ ਦੀਆਂ ਜੇਬਾਂ ਕੱਟਣ ਵਾਲਾ ਹੈ, ਤੇਰਾ ਗੁਰੂ ਕੋਲ ਕੀ ਕੰਮ? ਹੁਣ ਮਨ ਨੂੰ ਸ਼ਰਮ ਆਈ, ਲਜਾ ਆਈ। ਸੁਣਿਓ ਧਿਆਨ ਦੇ ਨਾਲ, ਪਿੱਛੇ ਬੈਠ ਗਿਆ, ਮੱਥਾ ਵੀ ਨਹੀਂ ਟਿਕਿਆ। ਆਖੋ ਸਤਨਾਮ।
ਵਾਹਿਗੁਰੂ।
ਹੁਣ ਗੁਰੂ ਦਾ ਦਰਬਾਰ ਲੱਗਿਆ, ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤਖਤ ਲੱਗੇ ਨੇ, ਚੰਦਨ ਦੇ ਤਖਤਾਂ ਤੇ ਬੈਠੇ ਨੇ, ਬਿਰਾਜਮਾਨ ਨੇ, ਤੇ ਸੰਗਤ ਦੇ ਵਿੱਚ ਪਿੱਛੇ ਜਾ ਕਰਕੇ ਬੈਠ ਗਿਆ, ਮੱਥਾ ਵੀ ਨਹੀਂ ਟੇਕਿਆ। ਸੁਣਿਓ, ਸਤਿਗੁਰ ਦੀ ਬਾਣੀ ਦਾ ਕੀਰਤਨ ਚੱਲ ਰਿਹਾ ਹੈ, ਜਿਵੇਂ ਆਪਾਂ ਕੀਰਤਨ ਕਰ ਰਹੇ ਹਾਂ, ਜਿਵੇਂ ਆਸਣ ਲੱਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ ਦਾ।
ਗੁਰਬਾਣੀ ਦਾ ਕੀਰਤਨ ਚੱਲ ਰਿਹਾ। ਅੱਠਵੇਂ ਪਾਤਸ਼ਾਹ ਤਖਤ ਸਿੰਘਾਸਨਾਂ ਤੇ ਬੈਠੇ ਨੇ, ਪਿੱਛੇ ਬੈਠ ਗਿਆ ਜਸਵੰਤ ਰਾਏ ਉਹ ਚੋਰ। ਹੁਣ ਉੱਚਾ ਹੋ ਕੇ ਵੇਖਦਾ ਹੈ ਗੁਰੂ ਕੌਣ ਹੈ। ਆਪਾਂ ਵੇਖਦੇ ਆ ਨਾ, ਜੇ ਸਾਨੂੰ ਨਾ ਦਿਖੇ। ਉੱਚਾ ਹੋ ਕੇ ਵੇਖਦਾ, ਕਹਿੰਦਾ ਗੁਰੂ ਕੌਣ ਹੈ, ਵੇਖੀਏ ਤੇ ਸਹੀ। ਹੁਣ ਵੇਖਿਆ, ਜਦੋਂ ਵੇਖਿਆ ਕਹਿੰਦਾ ਇੰਨੀ ਛੋਟੀ ਉਮਰ ਦਾ ਗੁਰੂ। ਚੋਰ ਹੈ, ਚੋਰ ਸੋ ਪਿੱਛੇ ਬੈਠਾ, ਨਿਗਾਹ ਮਾਰੀ ਹੈ ਤਖਤਾਂ ਵੱਲ, ਕਹਿੰਦਾ ਇਤਨੀ ਛੋਟੀ ਉਮਰ ਦਾ ਗੁਰੂ। ਕਹਿੰਦਾ ਇਹ ਤਾਂ ਛੇ ਕੁ ਸਾਲਾਂ ਦਾ ਲੱਗਦਾ ਹੈ। ਆਖੋ ਸਤਨਾਮ। ਕਹਿੰਦਾ ਇੰਨੀ ਛੋਟੀ ਉਮਰ ਵਾਲਾ ਵੀ ਗੁਰੂ ਹੋ ਸਕਦਾ ਹੈ। ਸੁਣਿਓ ਅੱਠਵੀਂ ਪਾਤਸ਼ਾਹ ਵੇਖੋ ਹੁਣ ਮਨ ਵਿੱਚ ਗੁਰੂ ਨਾਲ ਸਿੱਧੀਆਂ ਗੱਲਾਂ ਕਰਨ ਲੱਗ ਪਿਆ। ਗੁਰੂ ਦੇ ਨਾਲ ਮਨ ਵਿੱਚ ਫੁਰਨਾ ਬਣਾਉਂਦੇ ਆ ਨਾ, ਸੋਚਦੇ ਆ। ਹੁਣ ਪਿੱਛੇ ਪਿੱਛੇ ਬੈਠਾ, ਮਨ ਵਿੱਚ ਫੁਰਨਾ ਬਣਾ ਰਿਹਾ, ਸੁਣੀ ਜਾਏ। ਸਿੱਧੀਆਂ ਗੱਲਾਂ ਕਰਨ ਲੱਗ ਪਿਆ, ਮਨ ਵਿੱਚ ਕਹਿੰਦਾ ਹੈ ਇੰਨੀ ਛੋਟੀ ਉਮਰ ਦਾ ਗੁਰੂ। ਫਿਰ ਪਤਾ ਕੀ ਕਹਿੰਦਾ ਹੈ, ਮਨ 'ਚ ਕੀ ਸੋਚਦਾ ਹੈ? ਕਹਿੰਦਾ ਇਹ ਵਾਕਈ ਪੂਰਾ ਗੁਰੂ ਹੈ, ਫਿਰ ਅੰਤਰਜਾਮੀ ਹੋਏਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਵਾਕਈ ਗੁਰੂ ਹੈ ਫਿਰ ਅੰਤਰਜਾਮੀ ਹੋਏਗਾ। ਜੇ ਅੰਤਰਜਾਮੀ ਹੈ ਮੇਰੇ ਮਨ ਦੀਆਂ ਵੀ ਜਾਣਦਾ ਹੋਏਗਾ। ਆਖੋ ਸਤਨਾਮ। ਹੁਣ ਪਿੱਛੇ ਬੈਠਾ ਹੀ ਲਿਵ ਜੁੜੀ ਹੈ, ਵੇਖੋ ਕਿਵੇਂ ਤਾਰ ਜੁੜੀ ਹੈ। ਸਾਡਾ ਮਨ ਇੱਥੇ ਹੋਏ ਫਿਰ ਸਾਨੂੰ ਸਮਝ ਲੱਗਦੀ ਹੈ। ਹੁਣ ਸਾਡਾ ਮਨ ਕਿਤੇ ਪਿੱਛੇ ਹੋਏ, ਘਰ ਦੇ ਕੰਮ ਛੱਡ ਕੇ ਆਏ ਆ, ਜਲਦੀ ਸਮਾਪਤੀ ਹੋਏ ਜਾ ਕੇ ਘਰ ਦੇ ਕੰਮ ਕਰਾਂਗੇ। ਆਖੋ ਸਤਨਾਮ। ਹੁੰਦਾ ਹੈ ਨਾ? ਤੇ ਉਹਦੀ ਲਿਵ ਗੁਰੂ ਨਾਲ ਜੁੜ ਗਈ। ਗੱਲਾਂ ਕਰ ਰਿਹਾ ਮਨ ਦੇ ਵਿੱਚ, ਕਹਿੰਦਾ ਇਤਨੀ ਛੋਟੀ ਉਮਰ ਦਾ ਗੁਰੂ, ਜੇ ਗੁਰੂ ਹੈ ਤੇ ਅੰਤਰਜਾਮੀ ਹੋਏਗਾ, ਜੇ ਅੰਤਰਜਾਮੀ ਹੈ ਤੇ ਮਨ ਦੀ ਵੀ ਜਾਣਦਾ ਹੋਏਗਾ। ਆਖੋ ਸਤਨਾਮ। ਸੁਣਿਓ, ਜੇ ਮਨ ਦੀ ਜਾਣਦੇ ਨੇ ਫਿਰ ਇਸ ਗੁਰੂ ਨੂੰ ਪਤਾ ਹੋਣਾ ਕਿ ਮੈਂ ਚੋਰ ਹਾਂ। ਆਖੋ ਸਤਨਾਮ। ਕਹਿੰਦਾ ਜੇ ਮਨ ਦੀ ਜਾਣਦੇ ਨੇ ਨਾ, ਫਿਰ ਇਹਨੂੰ ਪਤਾ ਵੀ ਹੋਏਗਾ ਕਿ ਮੈਂ ਚੋਰ ਹਾਂ।
ਹੁਣ ਸਿੱਧਾ ਲਾਈਵ ਹੋ ਗਿਆ ਮਨ ਦੇ ਅੰਦਰ। ਮਨ ਸਾਡਾ ਕਿਤੇ ਹੋਰ ਫਿਰਦਾ ਹੁੰਦਾ ਹੈ, ਕੰਮਾਂ ਕਾਜਾਂ ਵਿੱਚ ਰੁੱਝਿਆ ਹੁੰਦਾ। ਜਿਹੜਾ ਸਿੱਧਾ ਗੁਰੂ ਨਾਲ ਗੱਲਾਂ ਕਰਨ ਲੱਗ ਪਏ, ਕਹਿੰਦਾ ਉਹ ਸਤਿਗੁਰਾਂ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦਾ ਹੈ। ਆਖੋ ਸਤਨਾਮ। ਹੁਣ ਉਹ ਸੰਗਤ ਵਿੱਚ ਬੈਠਿਆ ਗੱਲਾਂ ਕਰਨ ਲੱਗ ਪਿਆ। ਕਿਹਦੇ ਨਾਲ? ਗੁਰੂ ਨਾਲ, ਅੱਠਵੇਂ ਪਾਤਸ਼ਾਹ ਹਰਕ੍ਰਿਸ਼ਨ ਮਹਾਰਾਜ ਨਾਲ। ਮਨ ਵਿੱਚ ਫੁਰਨੇ ਬਣਾ ਰਿਹਾ ਹੈ, ਮਨ ਵਿੱਚ ਗੱਲਾਂ ਕਰ ਰਿਹਾ ਹੈ। ਕੀ ਗੱਲਾਂ ਕਰਦਾ ਹੈ? ਜੇ ਹਰਕ੍ਰਿਸ਼ਨ ਸਾਹਿਬ ਪੂਰੇ ਗੁਰੂ ਨੇ ਤੇ ਅੰਤਰਜਾਮੀ ਹੋਣਗੇ, ਜੇ ਅੰਤਰਜਾਮੀ ਹੋਣਗੇ ਤਾਂ ਮਨ ਦੀਆਂ ਵੀ ਜਾਣਦੇ ਹੋਣਗੇ। ਜੇ ਮਨ ਦੀ ਜਾਣਦੇ ਨੇ, ਇਹਨਾਂ ਨੂੰ ਇਹ ਵੀ ਪਤਾ ਹੋਏਗਾ ਕਿ ਮੈਂ ਚੋਰ ਹਾਂ। ਸੁਣਿਓ, ਰਿਪੀਟ ਕਰਿਆ। ਜੇ ਜਾਣਦੇ ਨੇ ਕਿ ਮੈਂ ਚੋਰ ਹਾਂ, ਜੇ ਜਾਣਦੇ ਨੇ ਤੇ ਫਿਰ ਜ਼ਰੂਰ ਮੇਰੇ ਬਾਰੇ ਗੱਲ ਕਰਨਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਜਾਣਦੇ ਨੇ ਨਾ ਮੈਂ ਚੋਰ ਹਾਂ, ਫਿਰ ਮੇਰੇ ਬਾਰੇ ਗੱਲ ਕਰਨਗੇ। ਵੇਖਿਓ ਮਨ ਦੇ ਫੁਰਨੇ। ਜਦੋਂ ਉਹਨੇ ਪਿੱਛੇ ਬੈਠਿਆ ਉੱਚਾ ਹੋ ਕੇ ਗੁਰੂ ਵੱਲ ਦੇਖਿਆ, ਹੈਰਾਨੀ ਦੀ ਹੱਦ ਨਾ ਰਹੀ। ਅੱਠਵੇਂ ਪਾਤਸ਼ਾਹ ਉਹਦੇ ਵੱਲ ਹੀ ਵੇਖ ਰਹੇ ਹਨ। ਆਖੋ ਸਤਨਾਮ। ਉਹਨੇ ਹੌਲੀ ਕਿਤੇ ਉੱਪਰ ਜੀ ਹੋ ਕੇ ਵੇਖਿਆ ਨਾ ਜਦੋਂ ਪਾਤਸ਼ਾਹ ਵੱਲ, ਪਾਤਸ਼ਾਹ ਉਹਦੇ ਵੱਲ ਹੀ ਵੇਖ ਰਹੇ ਆ, ਤੇ ਇਹਨੇ ਅੱਖਾਂ ਨੀਵੀਆਂ ਕਰ ਲਈਆਂ। ਕਹਿੰਦਾ ਮੇਰੇ ਵੱਲ ਹੀ ਵੇਖ ਰਹੇ। ਸਤਿਗੁਰੂ ਜਦੋਂ ਕੀਰਤਨ ਦੀ ਸਮਾਪਤੀ ਹੋਈ ਨਾ, ਕੀਰਤਨ ਦੀ ਸਮਾਪਤੀ ਸੁਣਿਓ, ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਪਹਿਲਾ ਬਚਨ ਪਤਾ ਕੀ ਕਿਹਾ? ਜਦੋਂ ਕੀਰਤਨ ਦੀ ਸਮਾਪਤੀ ਹੋਈ ਤੇ ਹੁਣ ਪਾਤਸ਼ਾਹ ਨੇ ਪਹਿਲਾ ਬਚਨ ਹੀ ਕੀ ਕਿਹਾ? ਕਹਿੰਦੇ ਨੇ ਕਿ ਭਾਈ ਜੇ ਕੋਈ ਚੋਰ ਹੋਵੇ, ਆਖੋ ਸਤਨਾਮ। ਪਹਿਲਾ ਬਚਨ ਹੀ ਮਹਾਰਾਜ ਨੇ ਕਿਹਾ, ਕਹਿੰਦੇ ਜੇ ਕੋਈ ਚੋਰ ਹੋਵੇ, ਸਰੀਰ ਪਿੱਛੇ ਬੈਠਾ ਕੰਬ ਗਿਆ ਹੈ, ਪਾਣੀ ਪਾਣੀ ਹੋ ਗਿਆ ਹੈ। ਜਸਵੰਤ ਰਾਏ ਜਦੋਂ ਸੁਣਿਆ ਨਾ ਇਹ ਗੱਲ, ਉਹ ਬੰਦਾ ਕੰਬ ਗਿਆ। ਕਹਿੰਦਾ ਲੈ ਭਈ ਹੁਣ ਚੋਰ ਗੱਲ ਤੁਰੀ ਤੁਰ ਪਈ ਹੈ, ਹੁਣ ਮੇਰੀ ਗੱਲ ਤੁਰ ਪਈ ਹੈ। ਮਨ 'ਚ ਹੀ ਸੋਚਿਆ, ਜਦੋਂ ਸੁਣਿਆ ਨਾ ਹਿੱਲ ਗਿਆ। ਪਾਤਸ਼ਾਹ ਕਹਿੰਦੇ ਜੇ ਕੋਈ ਚੋਰ ਹੋਵੇ, ਫਿਰ ਪਤਾ ਕੀ ਕਹਿੰਦੇ? ਚੋਰ ਦੀ ਜਾਮਣੀ ਲੋਕ ਸਮਾਜ ਵਿੱਚ ਕੋਈ ਨਹੀਂ ਦਿੰਦਾ ਭਾਈ, ਚੋਰ ਦੀ ਜਾਮਣੀ ਦਰਗਾਹ ਵਿੱਚ ਕੌਣ ਦੇਵੇਗਾ? ਆਖੋ ਸਤਨਾਮ। ਪਾਤਸ਼ਾਹ ਕਹਿੰਦੇ ਚੋਰ ਦੀ ਜਾਮਣੀ ਲੋਕ ਸਮਾਜ ਵਿੱਚ ਕੋਈ ਨਹੀਂ ਦਿੰਦਾ। ਦਿੰਦਾ ਕੋਈ ਜਾਮਣੀ ਚੋਰ ਦੀ? ਕੋਈ ਨਹੀਂ ਦਿੰਦਾ। ਕਹਿੰਦਾ ਇਹਦੀ ਦਰਗਾਹ ਵਿੱਚ ਜਾਮਣੀ ਕੌਣ ਦੇਵੇਗਾ? ਚੋਰੀ ਦੀ ਹਾਮੀ ਤਾਂ ਕੋਈ ਨਹੀਂ ਦੁਨੀਆ ਵਿੱਚ ਨਹੀਂ ਭਰਦਾ, ਤੇ ਫਿਰ ਚੋਰੀ ਦੀ ਹਾਮੀ ਦਰਗਾਹ ਵਿੱਚ ਕੌਣ ਭਰੇਗਾ? ਅੱਠਵੇਂ ਪਾਤਸ਼ਾਹ ਨੇ ਸਿੱਧਾ ਬਚਨ ਕਿਹਾ। ਹੁਣ ਸੁਣਿਓ, ਮਹਾਰਾਜ ਦਾ ਬਚਨ ਵੀ ਹੈ, ਚੋਰ ਕੀ ਹਮਾ ਭਰੇ ਨਾ ਕੋਈ, ਚੋਰ ਕੀਆ ਚੰਗਾ ਕਿਉਂ ਹੋਏ? ਮਹਾਰਾਜ ਦਾ ਬਚਨ। ਹੁਣ ਜਸਵੰਤ ਰਾਏ ਹਿੱਲ ਗਿਆ, ਹੁਣ ਤਾਂ ਚੋਰ ਦੀ ਗੱਲ ਚੱਲ ਪਈ, ਸਰੀਰ ਪਾਣੀ ਪਾਣੀ ਹੋ ਗਿਆ। ਸਤਿਗੁਰੂ ਹਰਕ੍ਰਿਸ਼ਨ ਮਹਾਰਾਜ ਦੇਖ ਰਹੇ ਨੇ, ਜਦੋਂ ਅੱਖਾਂ ਚੁੱਕ ਕੇ ਜਸਵੰਤ ਰਾਏ ਨੇ ਦੇਖਿਆ, ਗੁਰੂ ਉਹਦੇ ਵੱਲ ਵੇਖ ਰਿਹਾ ਹੈ। ਸਤਿਗੁਰੂ ਕਹਿੰਦੇ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲਿਆ ਬੂਝੈ ਸਚਿਆਰ। ਕਹਿੰਦੇ ਬਿਨਾਂ ਬੋਲਿਆ ਤੂੰ ਸਚਿਆਰਾ ਹੈ ਨਾ ਗੁਰੂ, ਉਹ ਬੁੱਝ ਲੈਂਦਾ ਹੈ, ਅੰਦਰ ਦੀਆਂ ਬੁੱਝ ਲੈਂਦਾ ਹੈ। ਭਾਈ ਤੂੰ ਬਿਨਾਂ ਬੋਲਿਆ ਹੀ, ਪਰ ਉਹ ਸਭ ਕੁਝ ਜਾਣਦਾ ਹੈ। ਉਹ ਬੋਲਿਆ ਕੁਝ ਵੀ ਨਹੀਂ, ਅੰਦਰ ਹੀ ਫੁਰਨੇ ਬਣਾਉਂਦਾ ਹੈ, ਪਰ ਸਾਰਾ ਕੁਝ ਬੁੱਝ ਲਿਆ। ਸੁਣਿਓ, ਕਹਿੰਦੇ ਫਿਰ ਜਸਵੰਤ ਰਾਏ ਨੇ ਇੱਕੋ ਹੀ ਗੱਲ ਕਹਿੰਦਾ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੇ ਮੈਨੂੰ ਹੀ ਕਹਿ ਰਹੇ ਨੇ, ਜੇ ਮੈਨੂੰ ਹੀ ਕਹਿ ਰਹੇ ਨੇ, ਫਿਰ ਮੇਰਾ ਨਾਮ ਲੈ ਕੇ ਬੁਲਾਓ। ਆਖੋ ਸਤਨਾਮ। ਪਿੱਛੇ ਬੈਠਾ, ਅੰਦਰ ਦੀ ਤਾਰ ਜੁੜੀ ਹੈ। ਕਹਿੰਦਾ ਜੇ ਪਾਤਸ਼ਾਹ ਤੁਸੀਂ ਮੈਨੂੰ ਹੀ ਕਹਿ ਰਹੇ ਹੋ, ਚੋਰ ਦੀ ਗੱਲ ਚੱਲੀ ਨਾ, ਮੈਨੂੰ ਹੀ ਕਹਿ ਰਹੇ ਹੋ, ਕਹਿੰਦਾ ਫਿਰ ਨਾਮ ਬੁਲਾ ਕੇ, ਨਾਮ ਲੈ ਕੇ ਬੁਲਾਓ, ਸ਼ੰਕਾ ਵੀ ਦੂਰ ਕਰਨੀ ਹੈ। ਕਹਿੰਦਾ ਸ਼ੰਕਾ ਹੈ ਮੇਰੇ ਵਿੱਚ।
ਕਹਿੰਦਾ ਨਾਮ ਲੈ ਕੇ ਬੁਲਾਓ, ਮੈਂ ਸ਼ੰਕਾ ਦੂਰ ਕਰਨੀ ਹੈ। ਮਹਾਰਾਜ ਨੇ ਮੈਨੂੰ, ਮਹਾਰਾਜ ਜੇ ਮੈਨੂੰ ਕਹਿੰਦੇ ਹੋ ਫਿਰ ਨਾਮ ਲੈ ਕੇ ਕਹੋ। ਹੁਣ ਅੱਠਵੇਂ ਪਾਤਸ਼ਾਹ ਨੇ ਜਦੋਂ ਇੰਨਾ ਬਚਨ ਗੁਰੂ ਨਾਲ ਅੰਦਰੋਂ ਅੰਦਰੀ ਲਾਈਵ ਹੋ ਰਿਹਾ ਹੈ, ਗੁਰੂ ਨਾਲ ਗੱਲਾਂ ਕਰਦਾ ਹੈ, ਗੁਰੂ ਹਰਕ੍ਰਿਸ਼ਨ ਮਹਾਰਾਜ ਬਚਨ ਕਰਦਿਆਂ ਕਰਦਿਆਂ ਚੁੱਪ ਹੋ ਗਏ। ਆਖੋ ਸਤਨਾਮ। ਗੁਰੂ ਹਰਕ੍ਰਿਸ਼ਨ ਮਹਾਰਾਜ ਗੱਲਾਂ ਕਰਦਿਆਂ ਕਰਦਿਆਂ ਚੁੱਪ ਹੋ ਗਏ ਤੇ ਸੰਗਤ ਵੱਲ ਵੇਖ ਕੇ ਕਹਿੰਦੇ ਜੀ ਤੁਸੀਂ ਅੱਗੇ ਆ ਜਾਓ, ਅੱਗੇ ਆ ਕੇ ਬੈਠੋ। ਆਖੋ ਸਤਨਾਮ। ਹੁਣ ਸੰਗਤ ਪਿੱਛੇ ਵੇਖਦੀ ਹੈ, ਕਹਿੰਦਾ ਕਿਹਨੂੰ ਬੁਲਾ ਰਹੇ ਨੇ, ਕਿਹਨੂੰ ਕਹਿ ਰਹੇ ਨੇ? ਸੁਣਿਓ, ਮਹਾਰਾਜ ਕਹਿੰਦੇ ਨੇ ਨਾਮ ਨਹੀਂ ਲਿਆ ਹਲੇ। ਕਹਿੰਦੇ ਜੀ ਸੁਣਿਓ, ਤੁਸੀਂ ਅੱਗੇ ਆ ਕੇ ਬੈਠ ਜਾਓ। ਹੁਣ ਪਿੱਛੇ ਸੰਗਤ ਵੇਖਦੀ ਹੈ ਮਹਾਰਾਜ ਕਿਹਨੂੰ ਕਹਿ ਰਹੇ ਨੇ। ਦੁਬਾਰਾ ਫਿਰ ਕਿਹਾ, ਦੋ ਵਾਰਾ ਕਿਹਾ। ਜਦੋਂ ਫਿਰ ਅੱਠਵੇਂ ਪਾਤਸ਼ਾਹ ਨੇ ਕਿਹਾ ਜਸਵੰਤ ਰਾਏ ਜੀ ਤੁਸੀਂ ਅੱਗੇ ਆ ਕੇ ਬੈਠੋ, ਤੇ ਸਰੀਰ ਕੰਬ ਗਿਆ। ਆਖੋ ਸਤਨਾਮ। ਸਰੀਰ ਕੰਬ ਗਿਆ ਹੈ, ਸਰੀਰ ਪਾਣੀ ਪਾਣੀ ਹੋ ਗਿਆ। ਪਾਤਸ਼ਾਹ ਤੋਂ ਨਾਮ ਸੁਣ ਕੇ ਖੜਾ ਹੋ ਗਿਆ। ਆਖੋ ਸਤਨਾਮ। ਕਹਿੰਦੇ ਸਰੀਰ ਮਿੱਟੀ ਹੋ ਗਿਆ। ਘਟ ਘਟ ਕੇ ਅੰਤਰ ਕੀ ਜਾਣਤ, ਉਹ ਤਾਂ ਅੰਦਰਾਂ ਦੀਆਂ ਵੀ ਜਾਣਦਾ ਹੈ। ਹੁਣ ਪਾਤਸ਼ਾਹ ਨੇ ਵੀਹ ਪੱਚੀ ਕਦਮ ਗੁਰੂ ਤੱਕ ਆਉਣੇ ਸੀ, ਉਸ ਜਸਵੰਤ ਰਾਏ ਨੇ ਇੰਜ ਲੱਗਾ ਕਿਵੇਂ ਵੀਹਾਂ ਪੱਚੀਆਂ ਕਦਮਾਂ 'ਚ ਇਹਦੀ ਚੁਰਾਸੀ ਮੁੱਕ ਗਈ ਹੋਏ। ਆਖੋ ਸਤਨਾਮ। ਚੁਰਾਸੀ ਮੁੱਕ ਗਈ ਹੋਏ। ਗੁਰੂ ਤੱਕ ਆਉਂਦਿਆਂ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਚਰਣੀ ਢਹਿ ਪਿਆ, ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਅੱਠਵੇਂ ਪਾਤਸ਼ਾਹ ਨੇ ਛਟੀ ਸਿਰ ਤੇ ਰੱਖ ਕੇ ਕਿਹਾ, ਜਾ ਜਸਵੰਤ ਰਾਏ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਵੱਡੇ ਵੱਡੇ ਪਤਿਤ ਬੰਦੇ ਪੁਨੀਤ ਹੋ ਜਾਂਦੇ ਨੇ। ਆਖੋ ਸਤਨਾਮ। ਤੇਰਾ ਤਾਂ ਔਗੁਣ ਹੀ ਛੋਟਾ ਹੈ, ਤੇਰਾ ਤਾਂ ਔਗੁਣ ਹੀ ਬਹੁਤ ਛੋਟਾ ਹੈ, ਇੱਥੇ ਵੱਡੇ ਵੱਡੇ ਪਤਿਤ ਉਧਾਰ ਹੋ ਜਾਂਦੇ ਨੇ, ਤੂੰ ਤਾਂ ਬਹੁਤ ਛੋਟਾ ਔਗਣ ਕੀਤਾ ਹੈ।
ਇਹ ਰੋ ਪਿਆ, ਮਹਾਰਾਜ ਮੈਂ ਚੋਰ ਬੰਦਾ, ਸਾਰੀ ਉਮਰ ਚੋਰੀ ਵਿੱਚ ਜ਼ਿੰਦਗੀ ਲੰਘਾ ਦਿੱਤੀ, ਮੈਂ ਬਖਸ਼ਿਆ ਜਾ ਸਕਦਾ? ਮੈਂ ਬਖਸ਼ਿਆ ਜਾ ਸਕਦਾ? ਸਤਿਗੁਰ ਨੇ ਬਚਨ ਕਿਹਾ, ਇੱਥੇ ਬਿਧੀ ਚੰਦ ਵਰਗੇ ਚੋਰ ਤੋਂ ਸੰਤ ਹੋ ਗਏ। ਆਖੋ ਸਤਨਾਮ। ਜਸਵੰਤ ਰਾਏ, ਜਾ ਤੇਰੇ ਕਰਮ ਬਦਲ ਗਏ, ਹੁਣ ਤੂੰ ਚੋਰ ਨਹੀਂ ਰਿਹਾ, ਗੁਰੂ ਨਾਨਕ ਦੇ ਘਰ ਦਾ ਸਿੱਖ ਹੋ ਗਿਆ। ਆਖੋ ਸਤਨਾਮ। ਜਸਵੰਤ ਰਾਏ ਅੱਠਵੇਂ ਪਾਤਸ਼ਾਹ ਦੀ ਸੇਵਾ ਵਿੱਚ ਰਿਹਾ। ਜਦੋਂ ਵਕਤ ਆਇਆ ਸਾਧ ਸੰਗਤ, ਉਹ ਬੰਦਾ ਵੀ ਚੋਰ ਤੋਂ ਸੰਤ ਹੋ ਗਿਆ। ਆਖੋ ਸਤਨਾਮ। ਗੁਰੂ ਏਦਾਂ ਦੋਸ਼ ਮੁਕਤ ਕਰ ਦਿੰਦਾ ਹੈ, ਵੱਡੇ ਤੋਂ ਵੱਡਾ ਔਗਣ ਗੁਰੂ ਧੋ ਕੇ ਰੱਖ ਦਿੰਦਾ ਹੈ। ਆਖੋ ਸਤਨਾਮ। ਇੰਨਾ ਵੱਡਾ ਫਲ ਗੁਰੂ ਦੀ ਸੰਗਤ ਵਿੱਚ।